ਦੱਸੀ ਗਈ ਪੰਜਾਬ ਸਰਕਾਰ ਵੱਲੋਂ ਭਾਵੇਂ ਸੂਬੇ ਭਰ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਸੁਧਾਰਨ ਤੇ ਲਈ ਖਾਸ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਬਦলیاں ਦਾ ਦੌਰ ਵੀ ਚੱਲ ਰਿਹਾ ਹੈ ਪਰ ਇਸ ਦੇ ਬਾਵਜੂਦ ਭੜੇ ਅਨਸਰ ਸ਼ਰਾਰਤੀ ਅਨਸਰਾਂ ਨੂੰ ਪੁਲਿਸ ਪ੍ਰਸ਼ਾਸਨ ਦਾ ਬਿਲਕੁਲ ਵੀ ਡਰ ਜਾਂ ਖੌਫ ਨਹੀਂ ਦਿਖ ਰਿਹਾ ਜਿਸ ਦੀ ਤਾਜ਼ਾ ਮਿਸਾਲ ਉਸ ਸਮੇਂ ਸ਼ੀਸ਼ੇ ਵਾਂਗੂ ਸਾਫ਼ ਦੇਖਣ ਨੂੰ ਮਿਲੀ ਜਦੋਂ ਸਰਕਾਰੀ ਦਫ਼ਤਰ ਵਿੱਚ ਸਰਕਾਰੀ ਮੁਲਾਜ਼ਮ ਦੀ ਹੀ ਹਾਜ਼ਰੀ ਵਿੱਚ ਦਫ਼ਤਰ ਵਿੱਚ ਖੜੀ ਉਸ ਦੀ ਕਾਰ ਨੂੰ ਸ਼ਰਾਰਤੀ ਅਨਸਰਾਂ ਵੱਲੋਂ ਪੈਟਰੋਲ ਪਾ ਕੇ ਅੱਗ ਲਗਾ ਦਿੱਤੀ ਹੋਰ ਦੱਸਿਆ ਕਿ ਮੌਕੇ ਤੋਂ ਫਰਾਰ ਹੋ ਗਏ ਇਹ ਛਰਾਰਤੀ ਅਨਸਰ ਅਤੇ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਮਾਰਕੀਟ ਕਮੇਟੀ ਗੁਰਾਇਆ ਵਿਖੇ ਤਾਇਨਾਤ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਦੁਪਹਿਰ 3 ਵਜੇ ਦੇ ਕਰੀਬ ਉਹ ਦਫਤਰ ਵਿਖੇ ਰੋਟੀ ਖਾ ਰਿਹਾ ਸੀ ਤਾਂ ਅਚਾਨਕ ਉਸ ਦੀ ਕਾਰ ਦੇ ਸ਼ੀਸ਼ੇ ਭੰਨ ਦੀ ਆਵਾਜ਼ ਆਈ ਜਦੋਂ ਉਹ ਦਫਤਰ ਖੋਲ ਕੇ ਬਾਹਰ ਆਉਣ ਲੱਗਾ ਤਾਂ ਛਰਾਰਤੀ ਅਨਸਰਾਂ ਵੱਲੋਂ ਦਫਤਰ ਦਾ ਕੁੰਡਾ ਬਾਹਰੋਂ ਬੰਦ ਕਰ ਦਿੱਤਾ ਗਿਆ ਉਸਨੇ ਦੱਸਿਆ ਕਿ ਉਹਨਾਂ ਨੇ ਲੱਤਾਂ ਮਾਰ ਕੇ ਦਰਵਾਜ਼ਾ ਤੋੜਿਆ ਤੇ ਖੋਲ੍ਹਿਆ ਜਦੋਂ ਬਾਹਰ ਅਨਸਰ ਫਰਾਰ ਹੋ ਗਏ ਸਨ ਉਹਨਾਂ ਦੱਸਿਆ ਕਿ ਲੋਕਾਂ ਦੀ ਮਦਦ ਨਾਲ ਅਤੇ ਮਾਰਕਟ ਕਮੇਟੀ ਦੇ ਮੁਲਾਜ਼ਮਾਂ ਦੀ ਮਦਦ ਦੇ ਨਾਲ ਪਾਣੀ ਅਤੇ ਰੇਤਾ ਪਾ ਕੇ ਕਾਰ ਨੂੰ ਲੱਗੀ ਅੱਗ ਨੂੰ ਬੁਝਾਇਆ ਗਿਆ ਦਿਖਾਉਂਦੇ ਹਾਂ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ ਬਿਊਰੋ ਰਿਪੋਰਟ ਆਇਨਾ ਟੀਵੀ ਅੰਦਰ ਅਸੀਂ ਬੈਠੇ ਸੀ ਤਾਂ ਰੋਟੀ ਖਾਣ ਲੱਗੇ ਸੀ ਦਫ਼ਤਰ ਬਾਹਰ ਜਿੰਦਾ ਲਾ ਕੇ ਚੱਲ ਗਿਆ ਕੁੰਡਾ ਦਾ ਹਾਤਾ ਬਾਹਰ ਜਦੋਂ ਅਸੀਂ ਬਾਹਰ ਨਿਕਲੇ ਉਹ ਮੁੰਡੇ ਸੀ ਚਾਰ ਉਹ ਇਕਦਮ ਹੀ ਭੱਜ ਗਿਆ ਫਿਰ ਤਾਂ ਪਤਾ ਨਹੀਂ ਲੱਗਦਾ ਸੀ ਮੋਟਰਸਾਈਕਲ ਦੀ ਤੁਰਕੇ ਤੁਰਕੇ ਦੇਖੇ ਜੀ ਗੱਡੀ ਇੱਥੇ ਖੜੀ ਸੀ ਜਰ ਤੇ ਦਿੱਤੀ ਖੜੀ ਹੁੰਦੀ ਗੱਡੀ ਇੱਥੇ ਖੜੀ ਸੀ ਜਰ ਸ਼ੀਸ਼ੇ ਭੰਨੇ ਪਹਿਲੇ ਉਹਨਾਂ ਨੇ ਪਤਾ ਨਹੀਂ ਜਦੋਂ ਅਸੀਂ ਬਾਹਰ ਕਿਰੋ ਅੱਗ ਲੱਗ ਗਈ ਸੀ ਫਟਫਟ ਦਰਵਾਜ਼ਾ ਤੋੜਿਆ ਤੇ ਅਸੀਂ ਬਾਹਰ ਆ ਗਏ ਤੇ ਜਾਨੋਂ ਉਹ ਭੱਜ ਗਿਆ ਮੁੰਡੇ ਹਾਂ ਤੁਸੀਂ ਕਹਿੰਦੇ ਜਿੱਦਾਂ ਕੋਈ ਦੱਸਦਾ ਜੀ ਤੁਹਾਨੂੰ ਕੋਈ ਬਾਹਰ ਗੱਡੀ ਭੰਦਾ ਪਰ ਕੋਈ ਤੁਹਾਡੀ ਨਹੀਂ ਉਹ ਮੁੰਡਾ ਆਪਣਾ ਜਿਹੜਾ ਪਾਣੀ ਪਲਾਉਣ ਨੂੰ ਰੱਖਿਆ ਦਸਤਰ ਉਹ ਵੀ ਨਾਲ ਹੀ ਸੀ ਬਾਹਰ ਕੁੰਡਾ ਲਾਇਆ ਅਸੀਂ ਫਟਫਟ ਬਾਹਰ ਦਰਵਾਜ਼ਾ ਤੋੜ ਕੇ ਬਾਹਰ ਆਏ ਜਾਨੋਂ ਸਾਰਾ ਕੁਝ ਅੱਗ ਸੀਸੀਟੀਵੀ ਕੈਮਰੇ ਵਗੈਰਾ ਵੀ ਨਹੀਂ ਸਾਡੇ ਦਫ਼ਤਰ ਹੈ ਨਹੀਂ ਸਾਡੀ ਸੀਸੀਟੀਵੀ ਕੈਮਰੇ ਦੇਖੇ ਵੀ ਇਹ ਮੁੰਡੇ ਕਿਸੇ ਨੇ ਨਹੀਂ ਉਹ ਉਤੋਂ ਦੇਖਿਓ ਮਦਰੇ ਛੋਟੇ ਜਿਹੇ ਕੱਦ ਵਾਲੇ ਸੀਗੇ ਜੀ ਮੂੰਹ ਬੰਨੇ ਸੀ ਉਹਨਾਂ ਦੇ ਜੀ ਹੂੰ ਜੀ ਕਿਸੇ ਨਾ ਕੋਈ ਆਪਣੇ ਇਲਾਕ ਦਾ ਕੋਈ ਕਾਰਨ ਕੀ ਲੱਗਦਾ ਹੈ ਪਤਾ ਨਹੀਂ ਸਰ ਮੈਨੂੰ ਤਾਂ ਆਪ ਨੂੰ ਸਾਹਮਣੇ ਜਾਈ ਸਾਨੂੰ ਕੀ ਲੋੜ ਹੈ ਇੱਥੇ ਗ੍ਰੈਂਡ ਲਾਣ ਦੀ ਕਿਸੇ ਨਾਲ ਜਾ ਕੇ ਨਾ ਬਹਿਰ ਪਾਉਂਦੀ ਨੌਕਰੀ ਕਰਦੇ ਹੋਏ ਵੀ ਅਸੀਂ ਦਾ ਕੰਮ ਕਿਉਂ ਕਰੀਏ ਕੋਈ ਵੀ ਨਹੀਂ ਸਰ ਮੇਰੀ ਤਾਂ ਇਲਾਕ ਦਾ ਕਿਸੇ ਨਾਲ ਵੀ ਹੈ ਨਹੀਂ ਕਿੰਨੇ ਕਿੰਨੇ ਹੋ ਗਿਆ ਟਾਈਮ ਹੁਣ ਸਾਢੇ 3:00 ਦਾ ਟਾਈਮ ਹੋਇਆ ਕਿੰਨੇ ਕੁ ਵਜੇ ਹੈ ਮਿੰਟ ਪਹਿਲਾਂ ਸਰ 15-20 ਮਿੰਟ ਬਾਅਦ ਤੋਂ ਬਾਅਦ 15-20 ਮਿੰਟ ਪਹਿਲਾਂ ਸਰ ਦਿਨ ਦਿਹਾੜੇ ਦਫਤਰ ਦੇ ਵਿੱਚ ਤੁਸੀਂ ਮੌਜੂਦ ਆ ਇਸ ਤਰੀਕੇ ਦੇ ਨਾਲ ਗੁੰਡਾਗਰਦੀ ਜਿਹੜੀ ਹੋਈ ਆ ਇੱਥੇ ਜਾਂ ਸ਼ਰਾਰਤੀਆਂ ਸਰ ਵਾਲੇ ਜਿਹੜੀ ਅੱਗ ਲਾਈ ਗਈ ਆ ਕਿੱਦਾਂ ਦੇਖਦੇ ਤੁਸੀਂ ਇੱਥੇ ਦੇ ਕਾਨੂੰਨ ਵਿਵਸਥਾ ਕੀ ਦੇਖਦੇ ਆ ਤੇ ਤੁਹਾਡੇ ਸਾਹਮਣੇ ਆ ਜੀ ਸਰਕਾਰੀ ਦਫਤਰ ਦੇ ਵਿੱਚ ਆ ਕੇ ਹੁਣ ਅੱਗ ਲਾ ਕੇ ਚਲ ਗਿਆ ਜੀ ਪਤਾ ਨਹੀਂ ਲੱਗਾ ਸਰ ਉਹਦਾ ਮੁਲਾਜ਼ਮ ਵੀ ਆ ਸੇਵਾ ਕੇਂਦਰ ਵੀ ਨੇੜੇ ਆ ਜਿੱਥੇ ਆਉਂਦੇ ਜਾਂਦੇ ਲੋਕ ਫੇਰ ਵੀ ਕੋਈ ਡਰ ਨਹੀਂ ਇੱਥੇ ਕੋਈ ਦਰਨੀ ਜ਼ਰਦੁਨੀ ਦਾ ਪਤਾ ਨਹੀਂ ਚੱਲ ਗੱਡੀ ਦੇ ਵਿੱਚ ਨੁਕਸਾਨ ਕੀ ਕੁਝ ਹੋਇਆ ਵਿੱਚ ਕੀ ਕੁਝ ਗਿਆ ਸਾਰਾ ਕੁਝ ਹੀ ਲੂ ਹੋ ਗਿਆ ਗੱਡੀ ਦਾ ਟੋਟਲ ਹੀ ਹੋ ਗਿਆ ਲਾਸ ਅੰਦਰ ਤੁਸੀਂ ਦੇਖਿਆ ਆਪ ਹੀ ਦੇਖਿਆ ਹੋਰ ਕੋਈ ਜ਼ਰੂਰੀ ਆਪਣਾ ਸਮਾਨ ਕਾਰ ਦੇ ਵਿੱਚ ਸਰ ਸਿਰਫ ਗੱਡੀ ਦੇ ਜਾਂ ਆਫਿਸ ਦੇ ਥੋੜੀ ਬੋਤੀ ਫਾਈਲਾਂ ਜਿਹੜੀ ਇੰਪੋਰਟੈਂਟ ਹੁੰਦੀਆਂ ਉਹ ਹੀ ਸੀਗੀਆਂ ਹੋਰ ਤਾਂ ਨਹੀਂ ਸਰ ਸਭ ਵੀ ਸੜ ਗਈਆਂ ਸਾਰੀਆਂ ਸਰ ਸਰ ਸਭ ਪਹਿਲਾਂ ਸਾਰ ਸੜ ਗਈ ਤੇ ਅੱਗ ਤੇ ਆਪੇ ਕਾਬੂ ਪਾਇਆ ਨਹੀਂ ਨਹੀਂ ਸਰ ਆਪ ਹੀ ਪਾਣੀ ਆ ਕੇ ਪਾਣੀ ਲੈਤਾ ਪਾ ਕੇ ਬੁਝਾਈ ਅੱਗ ਸਾਰੀ ਅੰਦਰ ਦਾ ਸਾਰਾ ਨੁਕਸਾਨ ਹੈ ਅੱਗੇ ਇੰਜਨ ਵਗੈਰਾ ਦਾ ਪਚਾਇਆ ਅੰਦਰ ਪਚਾ ਸਕਨ ਤਾਂ ਸਾਰੀ ਟੋਟਲ ਲਾਸ ਹੋ ਗਈ ਜੀ ਤੇ ਕਿ ਪੁਲਿਸ ਨੂੰ ਕੀਤੀ ਹੈ ਹਾਂ ਜੀ ਮੈਂ ਕਰ ਦਿੱਤਾ ਸੀ ਫੋਨ ਕਰ ਉਹ ਕਹਿੰਦੇ ਆ ਰਹੇ ਆ ਕਰਤਾ ਹੀ ਛਾਣੇ ਸਰ ਸਬਸਕ੍ਰਾਈਬ ਨਾਉ ਐਂਡ ਪ੍ਰੈਸ ਦ ਬੈਲ ਆਈਕਨ ਨੈਵਰ ਮਿਸ ਐਨ ਅਪਡੇਟ